ਕਿਰਨ, ਇਸ ਉਮਰ ਦੇ ਵਿੱਚ ਨਾ, ਜਿਹੜੀ ਇਹ ਉਮਰ ਜਾਂਦੀ ਪਈ ਨਾ, ਇਹ ਉਮਰ ਸਭ ਤੋਂ ਜ਼ਿਆਦਾ ਖਤਰੇ ਵਾਲੀ ਹੁੰਦੀ ਆ।
ਦੁਬਾਰਾ ਕਰੋ।
ਵਾਹ, ਬੜਾ ਪਿਆਰ।
ਇਸ ਤਰ੍ਹਾਂ ਵਾਹ।
ਉਹ ਨੱਚਣ ਲੱਗ ਪਈ।
ਕੁੰਭ ਚ ਵਿਛੜੀਆਂ ਹੋਈਆਂ ਭੈਣਾਂ ਮਿਲ ਗਈਆਂ।
ਗਿੱਧਾ ਪਾਣ ਲੱਗ ਪਿਓ।
ਮੇਰੇ ਜਾਣ ਦੀ।
ਇੱਧਰ ਵੇਖੋ ਜੀ, ਇਹਨਾਂ ਦਾ ਹਾਲ ਹੈਗਾ ਸ਼ੂਟ ਕਰਦਿਆਂ ਕਰਦਿਆਂ।
ਆਂਟੀ।
ਉਹ ਇਹਨਾਂ ਤੇ ਲੜਦੇ ਪਏ ਮੇਰੇ ਨਾਲ।
ਨਹੀਂ, ਮੈਂ ਇੰਜ ਕਰਦੀ।
ਨਹੀਂ, ਇੰਜ ਬੋਲ, ਨੀ ਮੈਂ ਨੱਚਾਂ, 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 ਨੀ ਮੈਂ ਅੱਗ ਵਾਂਗੂ ਮੱਚਾਂ ਵਾਂਦੇ।
ਚੱਲ ਸੀਨ ਕਰੋ, ਜਾਣਾ ਉਹਨਾਂ ਨੇ।
ਇਹਨਾਂ ਦਾ ਕੋਈ ਹਾਲ ਹੈਗਾ ਜੇ?
ਚਲੋ। ਭਾਵੇਂ ਇਹ ਹੋਵੇ ਨਾ ਹੋਵੇ, ਸੀਨ ਹੋਵੇ ਨਾ ਹੋਵੇ, ਗਿੱਧਾ ਪਾ ਲਓ, ਚਲੋ।
ਚਲੋ, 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 ਸੀਨ ਕਰੋ।
ਤੇ ਇੱਧਰੋਂ ਆ।
ਦਿਮਾਗ ਪਾਗਲ ਦੀ ਗੱਲ ਕਰਦੇ ਪਏ ਹੋ। ਕੰਬਲ ਆ ਗਿਆ। ਇਸ਼ਿਕਾ, ਤੂੰ ਮੇਰੀ ਮਾਂ ਨਾ ਬਣ, ਮੈਂ ਤੇਰੀ ਮਾਂ ਵਾਂ, ਤੂੰ ਮੇਰੀ ਧੀ।
ਤੂੰ ਮੇਰੀ ਮਾਂ।
ਇਸ਼ਿਕਾ, ਤੂੰ ਮਾਂ ਬਣਨ ਦੀ ਕੋਸ਼ਿਸ਼ ਨਾ ਕਰ।
ਮੇਰੀ ਮਾਂ।
ਓ ਸੌਰੀ। ਇਸ਼ਿਕਾ, ਮੇਰੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰ, ਮੈਂ ਤੇਰੀ ਮਾਂ ਵਾਂ। ਸਭ ਤੋਂ ਵੱਡੀ ਗੱਲ, ਉਹਨਾਂ ਨੇ ਇੱਕ ਵਾਰੀ ਵੀ ਮੈਨੂੰ ਪੁੱਛਿਆ?
ਦੁਬਾਰਾ ਕਰੋ।
ਇਸ਼ਿਕਾ।
ਉਸੇ ਲਈ।
ਇਸ਼ਿਕਾ, ਤੂੰ ਮਾਂ ਬਣਨ ਦੀ ਕੋਸ਼ਿਸ਼ ਨਾ ਕਰ।
ਇਸੇ ਕਰਕੇ ਮੈਂ ਡਿਸੀਜਨ ਲਿਆ, ਇਹਦੇ ਨਾਲ ਤੇ ਮੇਰਾ ਕੋਈ ਫਿਊਚਰ ਹੀ ਨਹੀਂ ਹੈਗਾ। ਤੁਹਾਨੂੰ ਵੀ ਇਸ ਤਰ੍ਹਾਂ ਹੀ ਕਰਦੇ ਹੋਣੇ ਆ, ਇਕੱਲੇ ਕਿਤੇ ਜਾਣ ਨਹੀਂ ਦਿੰਦੇ ਹੋਣੇ, ਨਾ ਹੀ ਇਕੱਲੇ ਬਹਿ ਕੇ ਕੋਈ ਗੱਲਬਾਤ ਕਰਨ ਦਿੰਦੇ ਹੋਣੇ ਆ। ਤੇ ਆਪਣੇ ਟੱਬਰ ਤੋਂ ਸਿਵਾ ਕੋਈ ਸੋਚਦਾ ਹੀ ਨਹੀਂ ਆ, ਬਸ ਆਪਣਾ ਟੱਬਰ ਹੀ ਲਈ ਫਿਰਦਾ, ਜਿੱਧਰ ਜਾਓ ਉੱਧਰ ਹੀ।
ਹੱਥ ਜੋੜ ਲਓ ਸਾਰੇ ਜਣੇ, ਹੱਥ ਜੋੜ ਲਓ।
ਪਤਾ ਨਹੀਂ ਕਿੱਥੇ ਚਲ ਗਏ, ਕਹਿੰਦੇ ਹੁਣੇ ਆਏ ਆ ਆਪਾਂ। ਇੱਥੇ ਹੀ ਗਏ ਸੀਗੇ।
ਹਾਂਜੀ ਦੀਦੀ, ਤੁਸੀਂ ਮੈਨੂੰ ਨਹੀਂ ਜਾਣਦੇ, ਪਰ ਮੈਂ
ਦੁਬਾਰਾ ਕਰੋ, ਐਡੀ ਛੇਤੀ। ਰਿਸੀਵਰ ਬੰਦ ਹੋ ਗਿਆ। ਇੱਥੇ ਬੈਠੇ ਜੇ।
ਉਹ ਮਾਈਕ ਬੰਦ ਹੋ ਗਿਆ।
ਉਹ ਇੱਥੇ ਬੈਠੇ ਜੇ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਯਾਰ, ਰਾਤੀ ਨਾ ਸੁੱਤਾ ਨਹੀਂ ਗਿਆ ਚੰਗੀ ਤਰ੍ਹਾਂ ਤੇ ਹੁਣ ਨੀਂਦ ਜਿਹੀ ਆਈ ਜਾਂਦੀ ਸੀ। ਗੱਲ ਨਾਲੇ ਮੈਂ ਵੀ ਤੇਰੇ ਨਾਲ ਕਰਨੀ ਆ।
ਦੱਸੋ।
ਆਪਾਂ ਨਾ ਕੱਲ੍ਹ ਵੀ ਗਏ ਤੇ ਕੁਛ ਖਾ ਪੀ ਕੇ ਨਹੀਂ ਆਏ, ਤੇ ਸ਼ਾਮ ਨੂੰ ਨਾ ਡਿਨਰ ਬਾਹਰ ਕਰਕੇ ਆਵਾਂਗੇ, ਸਾਰਾ ਪਰਿਵਾਰ ਇਕੱਠਾ ਚੱਲਾਂਗੇ ਤੇ ਡਿਨਰ ਬਾਹਰ ਦਾ ਰੱਖਦੇ ਹਾਂ, ਠੀਕ ਹੈ? ਤੂੰ ਸ਼ਾਮ ਨੂੰ ਤਿਆਰੀ ਰੱਖੀਂ, ਨਾਲੇ ਸਾਰਿਆਂ ਨੂੰ ਦੱਸ ਦੀਂ, ਠੀਕ ਹੈ?
ਬਸ ਸਹੀ ਆ, ਫੇਰ ਟੱਬਰ ਨਾਲ। ਉਹ ਕਿਤੇ ਤੇ ਇਹ ਤੋਂ ਇਲਾਵਾ ਸੋਚ ਲਿਆ ਕਰੋ।
ਕੱਲ ਵੀ ਗਏ ਆ, ਸਾਰਾ ਟੱਬਰ ਨਾਲ ਗਿਆ। ਹੁਣ ਅੱਜ ਸ਼ਾਮੀ ਜਾਣਾ ਵਾ, ਸਾਰਾ ਟੱਬਰ ਨਾਲ ਜਾਣਾ ਵਾ।
ਕਿਰਨ, ਕੀ ਹੋ ਗਿਆ ਤੈਨੂੰ? ਨਾਲੇ ਕੱਲ ਦੀ ਜਿਹੜੀ ਗੱਲ ਆ, ਕੱਲ ਤੂੰ ਆਪ ਹੀ ਤੇ ਕਿਹਾ ਕਿ ਸਾਰਾ ਪਰਿਵਾਰ ਜਾਵਾਂਗੇ, ਮੱਥਾ ਟੇਕ ਕੇ ਆਉਂਦੇ ਸਾਰੇ ਜਾਣੇ। ਨਾਲੇ ਪਰਿਵਾਰ ਤੋਂ ਟੱਬਰ ਕਿੱਥੋਂ ਕਦੋਂ ਕਦਾ ਹੋ ਗਿਆ ਵਾ?
ਓ ਯਾਰ, ਤੁਸੀਂ ਨਾ ਆਪਣੀਆਂ ਜ਼ਿੰਮੇਵਾਰੀਆਂ ਤੋਂ ਥੋੜਾ ਨਾ ਕੀ ਕਹਿੰਦੇ, ਹੋਰ ਵੀ ਦੁਨੀਆ ਹੈਗੀ, ਉਸ ਬਾਰੇ ਵੀ ਸੋਚੋ। ਤੁਸੀਂ ਤੇ ਬਸ ਸਾਰਾ ਦਿਨ ਜ਼ਿੰਮੇਵਾਰੀਆਂ, ਪਰਿਵਾਰ, ਜਿੱਥੇ ਜਾਣਾ ਪਰਿਵਾਰ ਦੇ ਨਾਲ ਜਾਣਾ। ਸਹੀ ਕਹਿੰਦੇ ਆ, ਪਹਿਲੀ ਨਾ ਵਾਈਫ ਵੀ ਤੁਹਾਡੀ ਇਸੇ ਕਰਕੇ ਤੁਹਾਨੂੰ ਛੱਡ ਕੇ ਗਈ ਹੋਣੀ ਆ, ਕਿਉਂਕਿ ਤੁਹਾਡਾ ਤੇ ਧਿਆਨ ਬਸ ਆਪਣੇ ਟੱਬਰ ਵੱਲ ਹੀ ਰਹਿੰਦਾ ਵਾ। ਇਦਾਂ ਨਹੀਂ ਪਤਾ ਕਿ ਤੁਹਾਡਾ ਇੱਕ ਹੋਰ ਪਰਿਵਾਰ ਹੈਗਾ ਵਾ।
ਕਿਰਨ,
ਹਮੇਸ਼ਾ ਬਸ ਤੁਸੀਂ ਪਰਿਵਾਰ ਤੇ, ਜਿੱਥੇ ਜਾਣਾ ਪਰਿਵਾਰ, ਮੇਰੀ ਆਹ ਜ਼ਿੰਮੇਵਾਰੀ ਆ, ਕਦੀ ਸਾਹਿਲ ਦਾ ਰਹਿ ਗਿਆ, ਕਦੀ ਇਸ਼ਿਕਾ ਦਾ ਰਹਿ ਗਿਆ, ਕਦੀ ਕਿਸੇ ਦਾ ਰਹਿ ਗਿਆ।
ਕਿਰਨ, ਤੂੰ ਕੀ ਬੋਲੀ ਜਾਨੀ ਪਈ ਐ? ਤੈਨੂੰ ਪਤਾ।